ਔਰ ਲੋਕਾਂ ਨੂੰ ਚੋਣਾਂ ਵੇਲੇ ਜਾਗਰੂਕ ਕਰਨ ਵਾਸਤੇ ਆਈ ਏ ਐਸ ਅਫਸਰ ਨੇ ਗਾਣਾ ਲਿਖਿਆ ਤੇ ਉਸ ਨੂੰ ਆਵਾਜ਼ ਦਿੱਤੀ ਹੈ ਬੀਡੀਪੀਓ ਯਾਨੀ ਕਿ ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਨੇ। ਆਈ ਏ ਐਸ ਅਫਸਰ ਸਾਕਸ਼ੀ ਸਿਨਹਾ ਫਿਲਹਾਲ ਮੋਹਾਲੀ ਦੇ ਏਡੀਸੀ ਨੇ ਅਤੇ ਇਸ ਵੇਲੇ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਡਿਊਟੀ ਨਿਭਾ ਰਹੇ ਨੇ।
ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੈ। ਅਲੱਗ-ਅਲੱਗ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਜਾਂ ਇਹ ਕਰੀਏ ਜਿਹੜੇ ਲੀਡਰ ਹਨ, ਉਹ ਲੋਕਾਂ ਨੂੰ ਰਿਝਾਉਣ 'ਚ ਲੱਗੇ ਹਨ। ਉੱਥੇ ਹੀ ਚੋਣ ਕਮਿਸ਼ਨ ਜਾਂ ਚੋਣ ਅਮਲੇ ਦੇ ਨਾਲ ਜਿਹੜੇ ਡਿਊਟੀ ਤੇ ਤੈਨਾਤ ਅਫਸਰ ਹਨ, ਅਧਿਕਾਰੀ ਹਨ, ਉਹਨਾਂ ਦਾ ਮਕਸਦ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਨਾਲ ਜ਼ਿਆਦਾ ਤੋਂ ਜ਼ਿਆਦਾ ਵੋਟਰ ਜਿਹੜੇ ਹਨ ਉਹ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ। ਇਸ ਨੂੰ ਲੈ ਕੇ ਇੱਕ ਗਾਣਾ ਵੀ ਜਿਹੜਾ ਹੈ ਉਹ ਅ, ਦੇਖਣ ਨੂੰ ਮਿਲਿਆ ਹੈ। ਉਸ ਦੇ ਰਾਈਟਰ ਵੀ ਸਾਡੇ ਨਾਲ ਹਨ, ਸਿੰਗਰ ਵੀ ਹਨ ਤੇ ਪੂਰੀ ਟੀਮ ਉਹਨਾਂ ਦੀ ਨਾਲ ਹਨ ਤੇ ਗੱਲਬਾਤ ਕਰਦੇ ਹਾਂ। ਏਡੀਸੀ ਫਿਲਹਾਲ ਮੋਹਾਲੀ ਦੇ ਵਿੱਚ ਹਨ। ਮੈਮ, ਪੀਟੀਸੀ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਪਹਿਲਾਂ ਇਹ ਦੱਸੋ ਕੀ ਸਬੱਬ ਬਣਿਆ ਕਿ ਇਹ ਗਾਣਾ ਲਿਖਣਾ?
ਐਕਚੁਅਲੀ ਅਸੀਂ ਬਹੁਤ ਦੇਰ ਤੋਂ ਇਹ ਸੋਚ ਰਹੇ ਸੀ ਕਿ ਆਪਾਂ ਯੰਗ ਜਿਹੜੇ ਯੂਥ ਨੇ, ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਰਜਿਸਟਰ ਕਰਨ ਲਈ ਪ੍ਰੋਤਸਾਹਿਤ ਕਰੀਏ। ਸੋ ਹੁਣੀ ਫਿਲਹਾਲ ਦੋ ਤਿੰਨ ਹਫ਼ਤੇ ਪਹਿਲਾਂ ਇੱਕ ਮੂਵੀ ਨਿਕਲੀ ਸੀ ਗਲੀ ਬॉय, ਜਿਹਦੇ ਵਿੱਚ ਰੈਪ ਦਾ ਉਹਨਾਂ ਨੇ ਕਾਫੀ ਦਿਖਾਇਆ ਹੈ ਅਤੇ ਉਹਦਾ ਕਾਫੀ ਕਲਚਰ ਚੱਲਿਆ ਹੋਇਆ ਹੈ, ਰੇਡੀਓ 'ਤੇ ਵੀ ਸੁਣਨ ਨੂੰ ਮਿਲਦਾ ਹੈ।
ਹੂੰ ਜੀ।
ਸੋ ਵੀ ਥੋਟ that ਇਹ ਇੱਕ ਨਵੇਕਲਾ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਹੋ ਸਕਦਾ ਹੈ ਕਿ ਇਸ ਨਾਲ ਅਸੀਂ ਉਹਨਾਂ ਬੱਚਿਆਂ ਨਾਲ ਕਮਿਊਨੀਕੇਟ ਕਰ ਪਾਈਏ।
ਕਦੋਂ ਲਿਖਿਆ ਇਹ Song? ਕਿਉਂਕਿ ਜਾਣਕਾਰੀ ਮਿਲੀ ਹੈ ਕਿ ਤੁਸੀਂ ਸ਼ਾਇਦ ਟੂਰ ਤੇ ਕਿਤੇ ਗਏ ਹੋਏ ਸੀ।
ਹਾਂਜੀ ਹਾਂਜੀ ਮੈਂ ਐਕਚੁਅਲੀ ਇੱਕ ਪੋਲਿੰਗ ਸਟੇਸ਼ਨ ਇੰਸਪੈਕਟ ਕਰਨ ਜਾ ਰਹੀ ਸੀ। ਸੋ ਉਸ ਦੌਰਾਨ ਮੇਰੇ you know ਉਹ ਆਇਆ ਕਿ ਕਿਸ ਤਰ੍ਹਾਂ ਆਪਾਂ ਮਤਲਬ ਜਿਹੜੀ ਕੋਈ ਚੀਜ਼ਾਂ ਮੈਂ ਇੰਸਪੈਕਟ ਕਰਨ ਵੀ ਜਾ ਰਹੀ ਸੀ, ਉੱਥੇ ਵੀ ਮੈਂ ਸੋਚ ਰਹੀ ਸੀ ਮੈਂ ਲੋਕਾਂ ਨੂੰ ਕਿਸ ਤਰ੍ਹਾਂ ਉੱਥੇ ਵੀ ਕਨਵਿੰਸ ਕਰਨਾ ਹੈ ਕਿ ਤੁਸੀਂ ਆਉਣਾ ਹੈ ਜੀ ਉਸ ਦਿਨ। ਸੋ ਉਸ ਟਾਈਮ 'ਤੇ ਮੇਰੇ ਧਿਆਨ 'ਚ ਇਹ ਲਿਰਿਕਸ ਆਈਆਂ। ਸੋ ਉਦੋਂ ਮੈਨੂੰ ਇਹ ਪਤਾ ਲੱਗਿਆ ਸੀ ਕਿ ਸਾਡੇ ਇੱਥੇ ਇੱਕ ਇਨ ਹਾਊਸ ਟੈਲੈਂਟ ਵੀ ਹੈਗੇ ਹੈ, ਜੋ ਬੀ ਡੀ ਪੀ ਓ ਮਾਜਰੀ ਹੈਗੇ ਹੈ। ਸੋ ਆਈ ਆਸਕਡ ਹਿਮ, ਮੈਨੂੰ ਲੱਗਿਆ ਸੀ ਇਹ ਮੈਨੂੰ ਕਿਸੇ ਨੂੰ ਰੈਫਰ ਕਰ ਦੇਣਗੇ ਕਿ ਇਹ ਮੇਰੇ ਪਹਿਚਾਣ 'ਚ ਹੈਗੇ ਹੈ, but he said that he is himself capable.
ਹੂੰ ਹੂੰ
ਇਹਨਾਂ ਇਹਨਾਂ ਦੇ ਵਿੱਚ ਆਪ ਹੀ ਟੈਲੈਂਟ ਸੀਗਾ। ਸੋ ਜਦੋਂ ਇਹਨਾਂ ਨੇ ਕੋਸ਼ਿਸ਼ ਕੀਤੀ, ਬਹੁਤ ਵਧੀਆ ਨਿਕਲਿਆ।
ਹੂੰ ਹੂੰ
So then we went along with that only ਕਿ ਆਪਾਂ ਇਨ ਹਾਊਸ ਟੈਲੈਂਟ ਨੂੰ ਹੀ ਪ੍ਰਮੋਟ ਕਰੀਏ, why to go for some other singers?
ਜੋ ਮੈਡਮ ਨੇ ਕਿਹਾ ਉਹ ਠੀਕ ਹੈ ਕਿ ਕੋਈ ਲੱਗਿਆ ਸੀ ਕਿ ਯਾਰ ਇਹ ਕੀ ਪੰਗਾ ਪੈ ਗਿਆ?
ਨਹੀਂ ਨਹੀਂ, ਮੈਂ ਮਤਲਬ ਕਿ ਬਹੁਤ ਸ਼ੁਕਰਗੁਜ਼ਾਰ ਹਾਂ ਮੈਮ ਦਾ ਕਿ ਇਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ, ਪਲੈਟਫਾਰਮ ਦਿੱਤਾ। ਟੀਮ ਵਰਕ ਸੀਗਾ, ਮੈਮ ਨੇ ਲਿਖਿਆ ਬਹੁਤ ਵਧੀਆ, ਮੈਮ ਨੇ ਮੈਨੂੰ ਪੜ੍ਹਾਇਆ। ਮੈਂ ਕਿਹਾ ਮੈਮ ਇਹ ਤਾਂ ਬਹੁਤ ਵਧੀਆ। ਮੈਮ ਕਹਿੰਦੇ ਦੇਖੋ ਰੈਪ ਬਣਦਾ। ਮੈਂ ਕਿਹਾ ਮੈਮ ਇਹ ਹੈ ਹੀ ਰੈਪ। ਐਂਡ ਤਾਂ ਆਪਾਂ ਨੂੰ ਪਤਾ ਕਿ ਰੈਪ ਇੱਕ ਮੈਗਨੇਟ ਹੈ ਯੂਥ ਲਈ, ਅਤੇ ਆਪਾਂ ਯੂਥ ਨੂੰ ਮੋਟੀਵੇਟ ਕਰਨਾ ਸਵੀਪ ਦੇ ਅੰਡਰ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਵੋਟ ਕਰਨ, ਵੋਟਾਂ ਬਣਾਉਣ ਆਪਣੀ ਨਵੀਆਂ। ਤਾਂ ਇਹ ਤੋਂ ਵਧੀਆ ਕੋਈ ਪਲੈਟਫਾਰਮ ਨਹੀਂ ਸੀਗਾ।
ਥੋੜ੍ਹਾ ਜਿਹਾ ਰੈਪ ਜਿਹੜਾ ਤੁਸੀਂ ਇਹ ਉਹ ਪਰਫਾਰਮ ਕਰੋ ਸਾਡੇ ਵਾਸਤੇ।
आ रहा ये चुनाव है, नाव है, हमारा भी तो कोई अधिकार है।
आ रहा ये चुनाव है, नाव है, हमारा भी तो कोई अधिकार है। उफ ये क्या मजबूरी है, अपने फ्यूचर से इतनी की दूरी है, बाद में तू क्यों पछताएगा अगर टाइम पे वोट नहीं बनाएगा। उठा कुछ कदम अगर तुझ में है दम, फॉर्म सिक्स को भर दे, भारत की तकदीर तू लिख दे।
Thank you ਜੀ। ਫਿਲਹਾਲ ਅ, ਚੰਗਾ ਉਪਰਾਲਾ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਕਿਉਂਕਿ ਅਕਸਰ ਚੋਣ ਕਮਿਸ਼ਨ ਦੀ ਗੱਲ ਕਰੀਏ ਤਾਂ ਉਹ ਬਾਹਰੋਂ ਕੋਈ ਨਾ ਕੋਈ ਸਟਾਰ ਕੈਂਪੇਨਰ ਲੱਭਦਾ, ਲੇਕਿਨ ਹੁਣ ਸਰਕਾਰਾਂ ਦੇ ਵਿੱਚ ਹੀ ਇੰਨਾ ਟੈਲੈਂਟ ਤੁਸੀਂ ਸਾਹਮਣੇ ਦੇਖਿਆ ਹੈ ਤੇ ਜਲਦੀ ਇਹ ਵੀਡੀਓ ਜਿਹੜੀ ਹੈ ਹੁਣ ਲੋਕਾਂ ਸਾਹਮਣੇ ਆਏਗੀ ਤੇ ਲੋਕਾਂ ਨੂੰ ਜਾਗਰੂਕ ਕਰੇਗੀ ਕਿ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਹੈ ਉਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰੋ। ਕੈਮਰਾਮੈਨ ਤਰਸੇਮ ਦੇ ਨਾਲ ਨਵੀਨ ਸੇਠੀ, PTC News, ਮੋਹਾਲੀ।